ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਸੁਮਨਪ੍ਰੀਤ ਕੌਰ। ਅੱਜ ਹੈ ਇੱਕ ਜਨਵਰੀ ਦੋ ਹਜ਼ਾਰ ਛੱਬੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਦਸ ਹਜ਼ਾਰ ਦੌੜਾਂ ਬਣਾਉਣ ਵਾਲੀ ਦੂਜੀ ਭਾਰਤੀ ਮਹਿਲਾ ਕ੍ਰਿਕਟਰ ਕੌਣ ਬਣੀ ਹੈ? ਹਾਂਜੀ, ਅੰਤਰਰਾਸ਼ਟਰੀ ਕ੍ਰਿਕਟ ਵਿੱਚ ਦਸ ਹਜ਼ਾਰ ਦੌੜਾਂ ਬਣਾਉਣ ਵਾਲੀ ਦੂਜੀ ਭਾਰਤੀ ਮਹਿਲਾ ਬਣੀ ਆ ਸਮ੍ਰਿਤੀ ਮੰਧਾਨਾ। ਤੇ ਪਹਿਲੀ ਕੌਣ ਆ? ਇਹ ਤਾਂ ਦੂਜੀ ਬਣੀ ਆ, ਪਹਿਲੀ ਆ ਜੀ ਮਿਥਾਲੀ ਰਾਜ। ਠੀਕ ਹੈ। ਹੁਣ ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਕਿਸ ਦੇਸ਼ ਦੇ ਸੁਪਰ ਕੰਡਕਟਿੰਗ ਮੈਗਲੇਵ ਵਾਹਨ ਨੇ ਸਿਰਫ ਦੋ ਸੈਕਿੰਡਾਂ ਵਿੱਚ ਜ਼ੀਰੋ ਤੋਂ ਸੱਤ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਫੜਨ ਦਾ ਵਿਸ਼ਵ ਰਿਕਾਰਡ ਬਣਾਇਆ? ਹਾਂਜੀ, ਰੀਸੈਂਟਲੀ ਚੀਨ ਨੇ ਇੱਕ ਟ੍ਰੇਨ ਆ ਜਿਹੜੀ ਲਾਂਚ ਕੀਤੀ ਆ, ਇਹ ਮੈਗਨੈਟਿਕ ਆ। ਮੈਗਲੇਵ ਤੁਸੀਂ ਦੇਖ ਰਹੇ ਹੋ ਲਿਖਿਆ ਹੋਇਆ। ਇਹਦੇ ਵਿੱਚ ਕੀ ਆ ਕਿ ਇਹ ਜਿਹੜੀ ਟ੍ਰੇਨ ਆ, ਇਹ ਫ੍ਰਿਕਸ਼ਨ ਵਿਦਆਊਟ ਫ੍ਰਿਕਸ਼ਨ ਚੱਲਦੀ ਆ। ਵਿਦਆਊਟ ਫ੍ਰਿਕਸ਼ਨ ਦਾ ਮਤਲਬ ਕੀ ਆ ਕਿ ਇਹ ਜਿਹੜੀ ਟ੍ਰੇਨ ਦੀ ਪਟੜੀ ਹੁੰਦੀ ਆ, ਉਹਨੂੰ ਟੱਚ ਨਹੀਂ ਕਰੇਗੀ। ਠੀਕ ਹੈ। ਇਹ ਟ੍ਰੇਨ ਦੋ ਸੈਕਿੰਡਾਂ ਵਿੱਚ ਜ਼ੀਰੋ ਤੋਂ ਸੱਤ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਇਹਦੀ ਸਪੀਡ ਵੀ ਸਭ ਤੋਂ ਜ਼ਿਆਦਾ ਹੋਵੇਗੀ ਤੇ ਚੀਨ ਨੇ ਇਸ ਨੂੰ ਲਾਂਚ ਕੀਤਾ। Option A is the right answer. ਹੁਣ ਚੀਨ ਦੀ ਗੱਲ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਚੀਨ ਵਿੱਚ ਦੁਨੀਆ ਦੀ ਸਭ ਤੋਂ ਲੰਬੀ ਐਕਸਪ੍ਰੈਸਵੇ ਸੁਰੰਗ ਦਾ ਉਦਘਾਟਨ ਕੀਤਾ ਗਿਆ। ਚੀਨ ਨੇ ਇੱਕ ਵਿਸ਼ਵ ਆਰਟੀਫਿਸ਼ੀਅਲ ਇੰਟੈਲੀਜੈਂਸ ਸਹਿਯੋਗ ਸੰਗਠਨ ਦੀ ਸਥਾਪਨਾ ਦਾ ਪ੍ਰਸਤਾਵ ਰੱਖਿਆ। ਚੀਨ ਨੇ ਅਤੀ ਆਧੁਨਿਕ ਟੈਕਨੋਲੋਜੀ ਨਾਲ ਲੈਸ ਤੀਜਾ ਏਅਰਕ੍ਰਾਫਟ ਕੈਰੀਅਰ ਫੁਜਿਆਨ ਲਾਂਚ ਕੀਤਾ। ਚੀਨ ਨੇ ਥੋਰੀਅਮ ਯੂਰੇਨੀਅਮ ਬਾਲਣ ਪਰਿਵਰਤਨ ਵਿੱਚ ਪਹਿਲੀ ਸਫਲਤਾ ਪ੍ਰਾਪਤ ਕੀਤੀ। ਏਸ਼ੀਅਨ ਯੂਥ ਗੇਮਜ਼ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਚੀਨ ਟੌਪ ਤੇ ਰਿਹਾ। ਚੀਨ ਦੀ C R four hundred fifty high speed train ਚਾਰ ਸੌ ਪੰਜਾ ਤਰਵੰਜਾ ਕਿਲੋਮੀਟਰ ਪ੍ਰਤੀ ਘੰਟੇ ਦੀ ਰਿਕਾਰਡ ਰਫ਼ਤਾਰ ਤੇ ਪਹੁੰਚੀ। ਚੀਨ ਵਿੱਚ ਭਾਰਤੀ ਦੂਤਾਵਾਸ ਵਿਖੇ ਰਵਿੰਦਰਨਾਥ ਟੈਗੋਰ ਦੇ ਬੁੱਤ ਦਾ ਉਦਘਾਟਨ ਕੀਤਾ ਗਿਆ। ਚੀਨ ਨੇ ਸਟੀਲਥ ਜੈਲੀਫਿਸ਼ ਡਰੋਨ ਤਿਆਰ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਸਮਾਪਤ ਹੋਈਆਂ ਵਿਸ਼ਵ ਪੁਲਿਸ ਅਤੇ ਫਾਇਰ ਖੇਡਾਂ ਦੋ ਹਜ਼ਾਰ ਉਨੱਤੀ ਦੇ ਅੱਠ ਖੇਡਾਂ ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, ਰੀਸੈਂਟਲੀ ਸਮਾਪਤ ਹੋਈਆਂ ਵਿਸ਼ਵ ਪੁਲਿਸ ਅਤੇ ਫਾਇਰ ਖੇਡਾਂ ਦੇ ਵਿੱਚ, ਇਹ ਰੀਸੈਂਟਲੀ ਸਮਾਪਤ ਹੋਈਆਂ ਵਾ, ਠੀਕ ਹੈ। ਤੇ ਹੁਣ ਦੋ ਹਜ਼ਾਰ ਉਨੱਤੀ ਦੇ ਇਸ ਅੱਠ ਖੇਡਾਂ ਦੀ ਮੇਜ਼ਬਾਨੀ ਕੌਣ ਕਰੇਗਾ? ਗੁਜਰਾਤ। Option C is the right answer. Gujarat ਵਿੱਚ ਰਾਸ਼ਟਰੀ ਰੱਖਿਆ ਯੂਨੀਵਰਸਿਟੀ ਦੇ ਵਿੱਚ ਤੇਈਵੀਆਂ ਵਿਸ਼ਵ ਪੁਲਿਸ ਅਤੇ ਫਾਇਰ ਖੇਡਾਂ ਦੋ ਹਜ਼ਾਰ ਉਨੱਤੀ ਲਈ ਅੱਠ ਵਿਸ਼ਿਆਂ ਦੀ ਮੇਜ਼ਬਾਨੀ ਕਰੇਗੀ। ਇਸ ਵੱਕਾਰੀ ਗਲੋਬਲ ਇਵੈਂਟ ਲਈ ਮੇਜ਼ਬਾਨ ਦੇਸ਼ ਵਜੋਂ ਭਾਰਤ ਨੂੰ ਚੁਣਿਆ ਗਿਆ ਤੇ ਪਹਿਲੀ ਵਾਰ ਭਾਰਤ ਇਸ ਦੀ ਮੇਜ਼ਬਾਨੀ ਕਰ ਰਿਹਾ ਵਾ। ਗੁਜਰਾਤ ਦੀ ਰਾਸ਼ਟਰੀ ਰੱਖਿਆ ਯੂਨੀਵਰਸਿਟੀ ਦੇ ਵਿੱਚ ਇਹ ਹੋਣਗੀਆਂ। ਹੁਣ ਗੁਜਰਾਤ 'ਚ ਹੋਣਗੀਆਂ ਤਾਂ ਗੁਜਰਾਤ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰੀਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਤਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰਖਨਾਲ ਸਰੋਵਰ ਗੁਜਰਾਤ ਵਿੱਚ ਆ। ਛੱਤ ਤੇ ਸੂਰਜੀ ਊਰਜਾ ਦੇ ਮਾਮਲੇ ਵਿੱਚ ਗੁਜਰਾਤ ਮੋਹਰੀ ਰਾਜ ਰਿਹਾ। ਤੇਤੀ ਸਾਲਾਂ ਬਾਅਦ ਗੁਜਰਾਤ ਨੂੰ ਫਿਰ ਤੋਂ ਟਾਈਗਰ ਸਟੇਟ ਐਲਾਨਿਆ ਗਿਆ। ਗੁਜਰਾਤ ਦਾ ਮੋਢੇਰਾ ਭਾਰਤ ਦਾ ਪਹਿਲਾ ਗ੍ਰੀਨ ਟਾਊਨ ਬਣਿਆ। ਭਾਰਤ ਟੈਕਸੀ ਦਾ ਪਾਇਲਟ ਸੰਚਾਲਨ ਰਾਜਧਾਨੀ ਦਿੱਲੀ ਤੋਂ ਇਲਾਵਾ ਗੁਜਰਾਤ ਵਿੱਚ ਸ਼ੁਰੂ ਹੋਇਆ। ਧਰਤੀ ਸੰਮੇਲਨ ਦੋ ਹਜ਼ਾਰ ਪੱਚੀ ਗਾਂਧੀਨਗਰ ਵਿੱਚ ਆਯੋਜਿਤ ਕੀਤਾ ਗਿਆ। ਗੁਜਰਾਤ ਨੇ ਭਾਰਤ ਦੀ ਪਹਿਲੀ ਕਬਾਇਲੀ ਜੀਨੋਮ ਸੀਕੁਐਂਸਿੰਗ ਪਹਿਲਕਦਮੀ ਸ਼ੁਰੂ ਕੀਤੀ। ਹਰਸ਼ ਸੰਘਵੀ ਗੁਜਰਾਤ ਦੇ ਨਵੇਂ ਉਪ ਮੁਖੀ ਮੁੱਖ ਮੰਤਰੀ ਬਣੇ। ਅਹਿਮਦਾਬਾਦ ਰਾਸ਼ਟਰਮੰਡਲ ਖੇਡਾਂ ਦੋ ਹਜ਼ਾਰ ਤੀਹ ਦੀ ਮੇਜ਼ਬਾਨੀ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ Global Life Time Achievement Award ਕਿਸ ਨੂੰ ਦਿੱਤਾ ਜਾਵੇਗਾ? Global Life Time Achievement Award ਮਿਲਣ ਜਾ ਰਿਹਾ ਜੀ ਨੋਵਾਕ ਯੋਕੋਵਿਚ ਨੂੰ। ਇਹ ਸਰਬੀਆ ਦੇ ਟੈਨਿਸ ਪਲੇਅਰ ਆ ਤੇ ਇਹਨਾਂ ਨੂੰ life time Global Life Time Achievement Award ਮਿਲੇਗਾ। ਨੋਵਾਕ ਯੋਕੋਵਿਚ, option B is the right answer. Next ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਪੱਚੀ ਵਿੱਚ ਭਾਰਤ ਵਿੱਚ ਬਾਘਾਂ ਦੀ ਆਬਾਦੀ ਕਿੰਨੇ ਪ੍ਰਤੀਸ਼ਤ ਵਧੇਗੀ? ਹਾਂਜੀ, ਦੋ ਹਜ਼ਾਰ ਪੱਚੀ ਦੇ ਵਿੱਚ ਵਧੀ ਸੀ, ਠੀਕ ਹੈ। ਹੁਣ ਇੱਥੇ ਆਵੇਗਾ। ਪਹਿਲਾਂ ਤਾਂ ਇਹ ਯਾਦ ਰੱਖੋ, ਇਹ ਜਿਹੜੀ ਰਿਪੋਰਟ ਆ ਜਾਰੀ ਕੀਤੀ ਹੈ ਨੈਸ਼ਨਲ ਟਾਈਗਰ ਕੰਜ਼ਰਵੇਸ਼ਨ ਅਥਾਰਟੀ ਨੇ, ਠੀਕ ਹੈ। ਤੇ ਇਸ ਰਿਪੋਰਟ ਦੇ ਅਕੋਰਡਿੰਗ ਭਾਰਤ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਬਾਘਾਂ ਦੀ ਗਿਣਤੀ ਆ ਉਹ ਅੱਠ ਪਰਸੈਂਟ ਵਧੀ ਆ ਤੇ ਇਸ ਵਾਰ ਵੀ, ਯਾਨੀ ਕਿ ਹੁਣ ਵੀ ਮੱਧ ਪ੍ਰਦੇਸ਼ ਦੇ ਵਿੱਚ ਹੀ ਸਭ ਤੋਂ ਵੱਧ ਟਾਈਗਰ ਪਾਏ ਗਏ ਆ ਤੇ ਅੱਠ ਪਰਸੈਂਟ ਆ ਜਿਹੜੀ ਇਹ ਵਧੀ ਆ, ਯਾਨੀ ਕਿ ਟਾਈਗਰ ਸਟੇਟ। ਮੈਂ ਤੁਹਾਨੂੰ ਕਿਹਾ ਸੀ ਕਿ ਟਾਈਗਰ ਸਟੇਟ ਦਾ ਐਲਾਨ ਗੁਜਰਾਤ ਦਾ ਹੋ ਗਿਆ, ਕਿ ਗੁਜਰਾਤ ਟਾਈਗਰ ਸਟੇਟ ਬਣਿਆ ਭਾਰਤ ਦੀ। ਇਹ ਸਿਰਫ ਐਲਾਨ ਹੋਇਆ, ਘੋਸ਼ਣਾ ਹੋਈ ਆ, ਪਰ ਇਸ ਰਿਪੋਰਟ ਦੇ ਅਕੋਰਡਿੰਗ ਹੁਣ ਵੀ ਟਾਈਗਰ ਸਟੇਟ ਮੱਧ ਪ੍ਰਦੇਸ਼ ਹੀ ਆ। ਨੈਕਸਟ ਹੈ, ਭਾਰਤ ਦੇ ਸਭ ਤੋਂ ਵੱਡੇ ਜਨਤਕ ਖੇਤਰ ਦੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਕੀਤਾ ਗਿਆ ਸੀ? ਭਾਰਤ ਦੇ ਸਭ ਤੋਂ ਵੱਡੇ ਜਨਤਕ ਖੇਤਰ ਦੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ ਸੀ ਉੜੀਸਾ ਦੇ ਵਿੱਚ। Option C is the right answer. ਹੁਣ ਇਹ ਉੜੀਸਾ ਦੇ ਵਿੱਚ ਉਦਘਾਟਨ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਕੀ ਆ? ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਮੋਹਨ ਚਰਨ ਮਾਝੀ, ਗਵਰਨਰ ਆ ਡਾਕਟਰ ਹਰੀਭਾਊ ਕੰਪਤੀ। ਉੜੀਸਾ ਦੇ ਵਿੱਚ ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਕਨਿਕਾ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸੀਕੁਲਿਆ ਬੀਚ ਆ, ਗੋਲਡਨ ਬੀਚ ਆ। ਅਨੂ ਗਰਗ ਨੂੰ ਉੜੀਸਾ ਦੀ ਪਹਿਲੀ ਮਹਿਲਾ ਮੁੱਖ ਸਕੱਤਰ ਚੁਣਿਆ ਗਿਆ। ਆਕਾਸ਼ ਅਗਲੀ ਪੀੜ੍ਹੀ ਆਕਾਸ਼ ਐਨਜੀ ਮਿਜ਼ਾਈਲ ਸਿਸਟਮ ਦਾ ਚਾਂਦੀਪੁਰ, ਉੜੀਸਾ ਵਿਖੇ ਸਫਲਤਾਪੂਰਵਕ ਪ੍ਰੀਖਣ ਕੀਤਾ ਗਿਆ। ਉੜੀਸਾ ਵਿੱਚ ਗਿਆਰਾਂ ਦਿਨਾਂ ਦਾ ਤਿਉਹਾਰ ਧਨ ਯਾਤਰਾ ਆਯੋਜਿਤ ਕੀਤਾ ਗਿਆ। ਉੜੀਸਾ ਖੇਤਰੀ ਏ ਆਈ ਪ੍ਰਭਾਵ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਉੜੀਸਾ ਦੇ ਦੋ ਬੀਚ, ਸੋਨਾਪੁਰ ਬੀਚ ਅਤੇ ਗੋਲਡਨ ਬੀਚ ਨੂੰ ਅੰਤਰਰਾਸ਼ਟਰੀ ਬਲੂ ਫਲੈਗ ਪ੍ਰਮਾਣੀਕਰਨ ਪ੍ਰਾਪਤ ਹੋਇਆ। ਉੜੀਸਾ ਸਰਕਾਰ ਨੇ ਖੇਤੀਬਾੜੀ ਉਪਕਰਨਾਂ ਨੂੰ ਔਰਤਾਂ ਦੇ ਅਨੁਕੂਲ ਬਣਾਉਣ ਲਈ ਐਸ ਓ ਪੀ ਜਾਰੀ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਨੂੰ ਮੋਸਟ ਅਚੀਵਡ ਚਾਈਨੀਜ਼ ਅਵਾਰਡ ਦੋ ਹਜ਼ਾਰ ਪੱਚੀ ਮਿਲਿਆ? ਮੋਸਟ ਅਚੀਵਡ ਚਾਈਨੀਜ਼ ਅਵਾਰਡ ਦੋ ਹਜ਼ਾਰ ਪੱਚੀ ਮਿਲਿਆ ਵਾ, ਇਹ ਮਿਲਿਆ ਵਾ ਜੀ ਚਾਂਗ ਡੈਮੋ ਨੂੰ। Option B is the right answer, Chang Demo. ਇਹਨਾਂ ਨੂੰ ਮੋਸਟ ਅਚੀਵਡ ਚਾਈਨੀਜ਼ ਅਵਾਰਡ ਦੋ ਹਜ਼ਾਰ ਪੱਚੀ ਮਿਲਿਆ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਵੈਭਵ ਸੂਰਿਆਵੰਸ਼ੀ ਨੂੰ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੂੰ ਇਥੋਪੀਆ ਦਾ ਸਭ ਤੋਂ ਵੱਡਾ ਸਨਮਾਨ ਇਥੋਪੀਆ ਦੀ ਨਿਸ਼ਾਨ ਆਫ ਇਥੋਪੀਆ ਮਿਲਿਆ। ਸੀ ਆਰ ਪੀ ਐਫ ਅਧਿਕਾਰੀ ਦਿਨੇਸ਼ ਖੱਟਕ ਨੂੰ ਗ੍ਰਹਿ ਮੰਤਰੀ ਦਾ ਕੁਸ਼ਲਤਾ ਮੈਡਲ ਮਿਲਿਆ। ਨੈਣਾ ਕਾਲੂ ਨੇ ਦੋ ਹਜ਼ਾਰ ਪੱਚੀ ਦਾ ਟਰਨਲ ਪੁਰਸਕਾਰ ਜਿੱਤਿਆ। ਪ੍ਰਤੀਕ ਮਾਧਵ ਨੂੰ ਅਪਾਹਜ ਵਿਅਕਤੀਆਂ ਦੇ ਸਸ਼ਕਤੀਕਰਨ ਵਿੱਚ ਨਵੀਨਤਾ ਲਈ ਰਾਸ਼ਟਰੀ ਪੁਰਸ ਵਿਅਕਤੀਗਤ ਉੱਤਮਤਾ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਆਲੀਆ ਭੱਟ ਨੂੰ ਗੋਲਡਨ ਗਲੋਬਜ਼ ਹੋਰਾਈਜ਼ਨ ਅਵਾਰਡ ਮਿਲਿਆ। ਸੁਪ੍ਰਿਆ ਸਾਹੂ ਨੇ ਸੰਯੁਕਤ ਰਾਸ਼ਟਰ ਦਾ ਸਰਵਉੱਚ ਵਾਤਾਵਰਣ ਸਨਮਾਨ ਜਿੱਤਿਆ। ਨੈਕਸਟ ਹੈ, ਫਰਵਰੀ ਦੋ ਹਜ਼ਾਰ ਛੱਬੀ ਵਿੱਚ ਕਿਹੜਾ ਦੇਸ਼ ਏ ਆਈ ਪ੍ਰਭਾਵ ਸੰਮੇਲਨ ਦੀ ਮੇਜ਼ਬਾਨੀ ਕਰੇਗਾ? ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਏ ਆਈ ਪ੍ਰਭਾਵ ਸੰਮੇਲਨ ਦੀ ਮੇਜ਼ਬਾਨੀ ਕਰੇਗਾ ਸਾਡਾ ਦੇਸ਼ ਭਾਰਤ। Option C is the right answer. ਹੁਣ ਭਾਰਤ ਮੇਜ਼ਬਾਨੀ ਕਰੇਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ, ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਦੇ ਵਿੱਚ ਦੁੱਧ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਅਰਥ ਵਿਵਸਥਾ ਦੇ ਪੱਖੋਂ ਭਾਰਤ ਚੌਥੇ ਸਥਾਨ ਤੇ ਪਹੁੰਚਿਆ, ਜਾਪਾਨ ਨੂੰ ਪਿੱਛੇ ਛੱਡ ਦਿੱਤਾ ਭਾਰਤ ਨੇ। ਭਾਰਤ ਦੀ ਹੱਦ ਸੱਤ ਦੇਸ਼ਾਂ ਨੂੰ ਲੱਗਦੀ ਹੈ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬੰਗਲਾਦੇਸ਼, ਮਿਆਂਮਾਰ। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਹੈ। ਟੋਟਲ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਹੈ ਭਾਰਤ ਦੀ ਬੰਗਲਾਦੇਸ਼ ਨਾਲ। ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਵਿੱਚ ਭਾਰਤ ਪਚਾਸੀਵੇਂ ਸਥਾਨ ਤੇ ਰਿਹਾ, ਜਦਕਿ ਸਿੰਗਾਪੁਰ ਟੌਪ ਤੇ ਹੈ। ਭਾਰਤ ਦੀ ਸਾਖਰਤਾ ਦਰ ਅੱਸੀ ਪੁਆਇੰਟ ਨੌ ਪਰਸੈਂਟ ਵਧੀ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ ਛਿਆਨਵੇਂ ਹੋ ਗਈ ਆ। ਭਾਰਤ ਨੂੰ ਦੋ ਹਜ਼ਾਰ ਛੱਬੀ ਲਈ ਕਿੰਬਰਲੇ ਪ੍ਰਕਿਰਿਆ ਦਾ ਚੇਅਰਪਰਸਨ ਚੁਣਿਆ ਗਿਆ। ਭਾਰਤ ਨੇ ਬੰਗਾਲ ਦੀ ਖਾੜੀ ਵਿੱਚ ਗੁਪਤ ਤੌਰ ਤੇ ਪਰਮਾਣੂ ਸਮਰੱਥਾ ਵਾਲੇ ਕੇ ਫੋਰ ਪਣਡੁੱਬੀ ਤੋਂ ਲਾਂਚ ਕੀਤੀ ਬੈਲਿਸਟਿਕ ਮਿਜ਼ਾਈਲ ਦਾ ਪ੍ਰੀਖਣ ਕੀਤਾ।
ਡਬਲਯੂ ਐਚ ਓ ਨੇ ਭਾਰਤ ਵਿੱਚ ਬਣੇ ਇੱਕ ਨਵੇਂ ਘੱਟ ਕੀਮਤ ਵਾਲੇ ਔਰਲ ਹੈਜ਼ਾ ਟੀਕੇ ਨੂੰ ਮਨਜ਼ੂਰੀ ਦਿੱਤੀ। ਭਾਰਤ ਡੋਪਿੰਗ ਵਿਰੋਧੀ ਨਿਯਮਾਂ ਦੀ ਉਲੰਘਣਾ ਵਿੱਚ ਦੁਨੀਆ ਦੇ ਵਿੱਚ ਟੌਪ ਤੇ ਰਿਹਾ। ਭਾਰਤ ਨੇ ਸਵਦੇਸੀ ਧਰੁਵ ਵੀ ਚੌਂਹਠ ਮਾਈਕਰੋ ਪ੍ਰੋਸੈਸਰ ਲਾਂਚ ਕੀਤਾ। ਭਾਰਤ ਨੇ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਪੁਰਸ਼ਾਂ ਦੇ ਟੀ ਟਵੰਟੀ ਅੰਤਰਰਾਸ਼ਟਰੀ ਮੈਚਾਂ ਵਿੱਚ ਅੱਠ ਵਿਕਟਾਂ ਲੈ ਕੇ ਕਿਸ ਨੇ ਇਤਿਹਾਸ ਰਚਿਆ? ਹਾਂਜੀ, ਪੁਰਸ਼ਾਂ ਦੇ ਟੀ ਟਵੰਟੀ ਅੰਤਰਰਾਸ਼ਟਰੀ ਮੈਚ ਦੇ ਵਿੱਚ ਅੱਠ ਵਿਕਟਾਂ ਲੈ ਕੇ ਇਤਿਹਾਸ ਰਚਿਆ ਵਾ ਸੋਨਮ ਜੋਸ਼ੀ ਨੇ। Option B is the right answer. ਠੀਕ ਹੈ ਜੀ। ਨੈਕਸਟ ਹੈ, ਧਰੁਵ ਐਨ ਜੀ ਸਿਵਲ ਵੇਰੀਐਂਟ ਹੈਲੀਕਾਪਟਰ ਦੀ ਪਹਿਲੀ ਉਡਾਨ ਨੂੰ ਹਾਲ ਹੀ ਵਿੱਚ ਕਿਸ ਨੇ ਹਰੀ ਝੰਡੀ ਦਿਖਾਈ? ਧਰੁਵ ਐਨ ਜੀ ਸਿਵਲ ਵੇਰੀਐਂਟ ਹੈਲੀਕਾਪਟਰ ਦੀ ਪਹਿਲੀ ਉਡਾਨ ਨੂੰ ਝੰਡੀ ਦਿਖਾਈ ਹੈ ਰਾਮ ਮੋਹਨ ਨਾਇਡੂ ਨੇ। Option D is the right answer. ਇਹ ਸਾਡੇ ਕੇਂਦਰੀ ਸ਼ਹਿਰੀ ਹਵਾਬਾਜ਼ੀ ਮੰਤਰੀ ਹੈ ਰਾਮ ਮੋਹਨ ਨਾਇਡੂ। ਇਹਨਾਂ ਨੇ ਬੰਗਲੌਰ ਵਿੱਚ ਹਿੰਦੁਸਤਾਨ ਐਰੋਨੌਟਿਕਸ ਲਿਮਟਿਡ ਦੇ ਹੈਲੀਕਾਪਟਰ ਡਿਵੀਜ਼ਨ ਵਿਖੇ ਧਰੁਵ ਐਨ ਜੀ ਸਿਵਲ ਵੇਰੀਐਂਟ ਹੈਲੀਕਾਪਟਰ ਦੀ ਪਹਿਲੀ ਉਡਾਨ ਨੂੰ ਹਰੀ ਝੰਡੀ ਦਿਖਾਈ। ਨੈਕਸਟ ਹੈ, ਪਿਨਾਕਾ ਲੰਬੀ ਦੂਰੀ ਦੇ ਗਾਈਡਡ ਰਾਕੇਟ ਦਾ ਪਹਿਲਾ ਪ੍ਰੀਖਣ ਹਾਲ ਹੀ ਵਿੱਚ ਕਿੱਥੇ ਸਫਲਤਾਪੂਰਵਕ ਲਾਂਚ ਕੀਤਾ ਗਿਆ? ਹਾਂਜੀ, ਪਿਨਾਕਾ ਲੰਬੀ ਦੂਰੀ ਦੇ ਗਾਈਡਡ ਰਾਕੇਟ ਦਾ ਪਹਿਲਾ ਪ੍ਰੀਖਣ ਕੀਤਾ ਗਿਆ ਤੇ ਇਹ ਪ੍ਰੀਖਣ ਉੜੀਸਾ ਦੇ ਚਾਂਦੀਪੁਰ ਇੰਟੀਗ੍ਰੇਟਿੰਗ ਟੈਸਟ ਰੇਂਜ ਦੇ ਵਿੱਚ ਕੀਤਾ ਗਿਆ। Option A is the right answer. Next ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਰਿਪੋਰਟ ਦੇ ਅਨੁਸਾਰ ਦੁਰਲੱਭ ਧਰਤੀ ਦੇ ਭੰਡਾਰਾਂ ਦੇ ਮਾਮਲੇ ਵਿੱਚ ਭਾਰਤ ਦੀ ਕੀ ਕੀ ਸਥਿਤੀ ਹੈ? ਹਾਂਜੀ, ਦੁਰਲੱਭ ਧਰਤੀ ਦੇ ਭੰਡਾਰਾਂ ਦੇ ਮਾਮਲੇ ਵਿੱਚ ਭਾਰਤ ਦੀ ਸਥਿਤੀ ਆ, ਯਾਨੀ ਕਿ ਭਾਰਤ ਕਿੰਨਵੇਂ ਸਥਾਨ ਤੇ ਰਿਹਾ? ਭਾਰਤ ਤੀਜੇ ਸਥਾਨ ਤੇ ਰਿਹਾ। ਭਾਰਤ ਦੇ ਕੋਲ ਯਾਨੀ ਕਿ ਦੁਰਲੱਭ ਧਰਤੀ ਦੇ ਜਿੰਨੇ ਵੀ ਖਣਿਜ ਆ, ਭਾਰਤ ਇਸ ਦੇ ਵਿੱਚ ਤੀਸਰੇ ਸਥਾਨ ਤੇ ਰਿਹਾ। ਪਹਿਲੇ ਤੇ ਚੀਨ ਰਿਹਾ, ਸੈਕਿੰਡ ਤੇ ਬ੍ਰਾਜ਼ੀਲ ਆ। ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਖਾਲਿਦਾ ਜ਼ਿਆ ਦਾ ਦੇਹਾਂਤ ਹੋਇਆ? ਹਾਂਜੀ, ਪਹਿਲੀ ਮਹਿਲਾ ਪ੍ਰਧਾਨ ਮੰਤਰੀ ਆ ਬੰਗਲਾਦੇਸ਼ ਦੀ ਖਾਲਿਦਾ ਜ਼ਿਆ। ਇਹਨਾਂ ਦੀ ਰੀਸੈਂਟਲੀ ਡੈਥ ਹੋਈ ਆ। ਖਾਲਿਦਾ ਜ਼ਿਆ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਇਹ ਬੰਗਲਾਦੇਸ਼ ਦੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬੰਗਲਾਦੇਸ਼। ਬੰਗਲਾਦੇਸ਼ ਦੀ ਕੈਪੀਟਲ ਆ ਢਾਕਾ, ਕਰੰਸੀ ਆ ਟਕਾ। ਇੱਥੋਂ ਦੇ ਚੀਫ ਮਿਨਿਸਟਰ ਆ ਮੁਹੰਮਦ ਯੂਨਿਸ। ਬੰਗਲਾਦੇਸ਼ ਦੀ ਜੇਕਰ ਗੱਲ ਕਰੀਏ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਸੇ ਕਲਾਸ ਦੇ ਵਿੱਚ ਕਿ ਬੰਗਲਾਦੇਸ਼ ਦੀ ਭਾਰਤ ਨਾਲ ਸਭ ਤੋਂ ਜ਼ਿਆਦਾ ਹੱਦ ਲੱਗਦੀ ਆ, ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਆ। ਤੇ ਬੰਗਲਾਦੇਸ਼ ਦੇ ਨਾਲ ਭਾਰਤ ਦੇ ਪੰਜ ਰਾਜ ਆ ਜਿਹੜੇ ਟੱਚ ਕਰਦੇ ਆ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਬੰਗਲਾਦੇਸ਼ ਛੱਬੀ ਮਾਰਚ ਉੱਨੀ ਸੌ ਇਕਹੱਤਰ ਨੂੰ ਆਜ਼ਾਦ ਹੋਇਆ ਸੀ। ਇੰਡੀਆ ਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਆ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ ਜਾਣਿਆ ਜਾਂਦਾ। ਬੰਗਲਾਦੇਸ਼ ਦੀ ਸਭ ਤੋਂ ਲੰਬੀ ਨਦੀ ਹੈ ਸੁਰਮਾ ਨਦੀ। ਬੰਗਲਾਦੇਸ਼ ਸੰਯੁਕਤ ਰਾਸ਼ਟਰ ਜਲ ਸੰਮੇਲਨ ਵਿੱਚ ਸ਼ਾਮਿਲ ਹੋਣ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਮਸ਼ਹੂਰ ਬੰਗਲਾਦੇਸ਼ੀ ਲੋਕ ਗਾਇਕਾ ਫਰੀਦਾ ਪ੍ਰਵੀਨ ਦਾ ਦੇਹਾਂਤ ਹੋਇਆ। ਭਾਰਤ ਨੇ ਬੰਗਲਾਦੇਸ਼ ਤੋਂ ਜ਼ਮੀਨੀ ਅਤੇ ਸਮੁੰਦਰੀ ਬੰਦਰਗਾਹਾਂ ਰਾਹੀਂ ਜੂਟ ਦੀ ਦਰਾਮਦ ਤੇ ਪਾਬੰਦੀ ਲਗਾਈ।
ਬੰਗਲਾਦੇਸ਼ ਨੇ ਅੱਠ ਅਗਸਤ ਨੂੰ ਨਵਾਂ ਬੰਗਲਾਦੇਸ਼ ਦਿਵਸ ਐਲਾਨਿਆ। ਅਸਦ ਆਲਮ ਸੰਯਮ ਬੰਗਲਾਦੇਸ਼ ਦੇ ਵਿਦੇਸ਼ ਸਕੱਤਰ ਨਿਯੁਕਤ ਕੀਤੇ ਗਏ। ਭਾਰਤ ਨੇ ਬੰਗਲਾਦੇਸ਼ ਤੋਂ ਤਿਆਰ ਕੱਪੜਿਆਂ ਅਤੇ ਪ੍ਰੋਸੈਸਡ ਫੂਡ ਆਈਟਮਾਂ ਵਰਗੀਆਂ ਕੁਝ ਚੀਜ਼ਾਂ ਦੀ ਦਰਾਮਦ 'ਤੇ ਪਾਬੰਦੀ ਲਗਾਈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.